ਅਸੀਂ ਅਕਸਰ ਸੋਚਦੇ ਹਾਂ ਕਿ ਬਿਹੇਵੀਅਰ ਬਦਲਣ ਲਈ ਸਿਰਫ ਟੀਚੇ ਬਦਲਣੇ ਪੈਂਦੇ ਨੇ, ਜਿਵੇਂ ਵਜ਼ਨ ਘਟਾਉਣਾ, ਪੈਸੇ ਬਚਾਉਣਾ ਜਾਂ ਨਵਾਂ ਸਕਿੱਲ ਸਿੱਖਣਾ। ਪਰ ਅਸਲੀ ਬਦਲਾਅ ਇੱਥੇ ਨਹੀਂ ਹੁੰਦਾ। ਅਸਲੀ ਬਦਲਾਅ ਉਦੋਂ ਸ਼ੁਰੂ ਹੁੰਦਾ ਜਦੋਂ ਅਸੀਂ ਆਪਣੀ ਆਈਡੈਂਟੀਟੀ ਬਦਲਦੇ ਹਾਂ। ਜੇ ਤੁਸੀਂ ਕਹੋ, "ਮੈਂ ਸਿਗਰਟ ਛੱਡਣਾ ਚਾਹੁੰਦਾ," ਤਾਂ ਇਹ ਇੱਕ ਟੀਚਾ ਹੈ। ਪਰ ਜੇ ਤੁਸੀਂ ਕਹੋ, "ਮੈਂ ਸਿਗਰਟ ਪੀਣ ਵਾਲਾ ਇਨਸਾਨ ਹੀ ਨਹੀਂ," ਤਾਂ ਇਹ ਇੱਕ ਪਹਿਚਾਣ ਹੈ। ਟੀਚਾ ਨਤੀਜੇ ਨਾਲ ਜੁੜਿਆ ਹੁੰਦਾ, ਪਰ ਪਹਿਚਾਣ ਤੁਹਾਡੀ ਸ਼ਖਸੀਅਤ ਨਾਲ। ਜਦੋਂ ਤੁਸੀਂ ਆਪਣੀ ਸੋਚ ਨੂੰ ਆਈਡੈਂਟੀਟੀ ਨਾਲ ਜੋੜਦੇ ਹੋ, ਤਾਂ ਹਰ ਛੋਟਾ ਕੰਮ ਉਸ ਪਹਿਚਾਣ ਨੂੰ ਮਜ਼ਬੂਤ ਬਣਾਉਂਦਾ। ਉਦਾਹਰਣ ਵਜੋਂ, ਜੇ ਤੁਸੀਂ ਆਪਣੇ ਆਪ ਨੂੰ ਰੀਡਰ ਮੰਨਦੇ ਹੋ, ਤਾਂ ਹਰ ਵਾਰ ਇੱਕ ਪੰਨਾ ਪੜ੍ਹਨਾ ਤੁਹਾਡੀ ਨਵੀਂ ਪਹਿਚਾਣ ਦਾ ਪ੍ਰਮਾਣ ਬਣ ਜਾਂਦਾ। ਇਸ ਦਾ ਮਤਲਬ ਇਹ ਹੈ ਕਿ ਬਿਹੇਵੀਅਰ ਚੇਂਜ ਕਦੇ ਵੀ ਸਿਰਫ ਨਤੀਜੇ ਨਾਲ ਨਹੀਂ ਆਉਂਦਾ, ਇਹ ਹਮੇਸ਼ਾ ਆਈਡੈਂਟੀਟੀ ਨਾਲ ਜੁੜਿਆ ਹੁੰਦਾ। ਤੁਸੀਂ ਜੋ ਕੰਮ ਕਰਦੇ ਹੋ, ਉਹ ਤੁਹਾਡੀ ਨਵੀਂ ਪਹਿਚਾਣ ਨੂੰ ਵਾਰ-ਵਾਰ ਸਾਬਤ ਕਰਦੇ ਨੇ। ਯਾਦ ਰੱਖੋ, ਟੀਚੇ ਸਿਰਫ ਦਿਸ਼ਾ ਦਿੰਦੇ ਨੇ, ਪਰ ਪਹਿਚਾਣ ਹੀ ਉਹ ਤਾਕਤ ਹੈ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇ ਤੁਸੀਂ ਆਪਣਾ ਆਪ ਬਦਲ ਲਿਆ, ਤਾਂ ਆਦਤਾਂ ਆਪਣੇ ਆਪ ਬਦਲ ਜਾਣਗੀਆਂ।